ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਰਣਧੀਰ ਸਿੰਘ ਕਲੇਰ, ਮੀਤ ਪ੍ਰਧਾਨ ਬੀਜੇਪੀ ਕਿਸਾਨ ਮੋਰਚਾ ਪੰਜਾਬ। ਖੁਸ਼ਖਬਰੀ ਤਾਂ ਇਹੀ ਹੈ ਜੀ ਕਿ ਤੁਸੀਂ ਦੇਖੋ, ਹਰਿਆਣੇ ਦਾ ਆਪਣਾ ਗਵਾਂਢੀ ਸੂਬਾ ਹੈ, ਜਿੱਥੇ ਬੀਜੇਪੀ ਦੀ ਤੀਜੀ ਵਾਰ ਲਗਾਤਾਰ ਸਰਕਾਰ ਬਣੀ ਹੈ। ਕਿਸਾਨਾਂ ਦੇ ਲਈ ਖਾਸ ਕਰਕੇ ਮੈਂ ਗੱਲ ਇਹ ਕਰਨੀ ਚਾਹੂੰਗਾ ਅੱਜ ਕਿ ਹਰਿਆਣੇ ਦੇ ਵਿੱਚ ਅਸੀਂ ਤਕਰੀਬਨ ਚੌਵੀ ਫਸਲਾਂ ਤੇ ਐਮਐਸਪੀ ਦੇ ਰਹੇ ਹਾਂ। ਪਰਮਾਤਮਾ ਸੁੱਖ ਰੱਖੇ, ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਸਰਕਾਰ ਬਣਨ ਜਾ ਰਹੀ ਹੈ। ਅਸੀਂ ਪੰਜਾਬ ਦੀਆਂ ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ, ਈਵਨ ਕਿ ਸਬਜ਼ੀਆਂ ਦੀ ਕਾਸ਼ਤ ਦੇ ਉੱਪਰ ਵੀ ਅਸੀਂ ਐਮਐਸਪੀ ਦੇਣ ਦਾ ਪ੍ਰਾਵਧਾਨ ਰੱਖਾਂਗੇ ਇਹਦੇ 'ਚ। ਇਹ ਬਿਆਨ ਮੈਂ ਬੜੀ ਜ਼ਿੰਮੇਵਾਰੀ ਦੇ ਨਾਲ, ਬੜੀ ਗੰਭੀਰਤਾ ਦੇ ਨਾਲ, ਆਪਣੇ ਕੁਝ ਸੀਨੀਅਰ ਅਧਿਕਾਰੀਆਂ ਦੇ ਨਾਲ ਤਾਲਮੇਲ ਕਰਨ ਤੋਂ ਬਾਅਦ ਬਿਆਨ ਦੇ ਰਿਹਾ। ਇਹ ਕੋਈ ਝਾੜੂ ਵਾਲਿਆਂ ਦੀ ਉਹ ਬੀਬੀ ਜਿਹੜੀ ਅਨਮੋਲ ਗਗਨਮਾਨ ਹੈ ਜਿਹੜੀ, ਉਹਨਾਂ ਵਾਂਗੂ ਮੈਂ ਪੰਜ ਮਿੰਟ ਦੇ ਵਿੱਚ ਐਮਐਸਪੀ ਦੇਣ ਵਾਲਾ ਜਾਂ ਮੈਂ ਕੋਈ ਫੂਕਾ ਨਹੀਂ ਛੱਡ ਰਿਹਾ। ਇਹ ਬੜੀ ਜ਼ਿੰਮੇਵਾਰੀ ਨਾਲ ਮੈਂ ਬਿਆਨ ਦੇ ਰਿਹਾ ਹਾਂ।
ਕੀ ਲੱਗਦਾ ਜੀ, ਪੰਜਾਬ ਦੇ ਲੋਕ ਵਿਸ਼ਵਾਸ ਕਰਨਗੇ ਇਸ ਗੱਲ ਦੇ ਉੱਪਰ?
ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਕਰਨਾ ਚਾਹੀਦਾ ਜੀ। ਬੀਜੇਪੀ ਨੇ ਜੋ ਨਹੀਂ ਵੀ ਕਿਹਾ, ਉਹ ਵੀ ਕੀਤਾ ਹੈ। ਤੁਸੀਂ ਦੇਖੋ, ਕਿਸਾਨਾਂ ਦੇ ਲਈ ਕਿਸਾਨ ਸਨਮਾਨ ਨਿਧੀ ਯੋਜਨਾ ਜਿਹੜਾ ਛੇ ਹਜ਼ਾਰ ਰੁਪਏ ਹਰ ਸਾਲ ਪਾ ਰਹੇ ਨੇ, ਉਹਦੀਆਂ ਇੱਕੀ ਇੱਕੀ ਕਿਸ਼ਤਾਂ ਹੁਣ ਤੱਕ ਕਿਸਾਨਾਂ ਨੂੰ ਮਿਲ ਚੁੱਕੀਆਂ ਨੇ। ਤਕਰੀਬਨ ਦਸ ਲੱਖ ਤੋਂ ਵੱਧ ਕਿਸਾਨਾਂ ਨੂੰ ਇਹ ਯੋਜਨਾ ਦਾ ਲਾਭ ਮਿਲ ਰਿਹਾ ਹੈ। ਪੰਦਰਾਂ ਲੱਖ ਕਿਸਾਨ ਐਸਾ ਪੰਜਾਬ ਦੇ ਵਿੱਚ ਜਿਹਦੇ 'ਚ ਪੰਜਾਬ ਦੀ ਜਿਹੜੀ ਝਾੜੂ ਦੀ ਨਿਕੰਮੀ ਸਰਕਾਰ ਹੈ, ਇਹ ਕਿਸਾਨਾਂ ਦੀ ਕੇਵਾਈਸੀ ਕਰਕੇ ਉੱਪਰ ਨਹੀਂ ਭੇਜ ਰਹੀ ਕੇਂਦਰ ਨੂੰ, ਜਿਨ੍ਹਾਂ ਦੀ ਇਹ ਯੋਜਨਾ ਲਟਕੀ ਪਈ ਹੈ। ਅਗਰ ਪੰਦਰਾਂ ਲੱਖ ਕਿਸਾਨਾਂ ਦੀ ਕੇਵਾਈਸੀ ਕਰਕੇ ਪੰਜਾਬ ਸਰਕਾਰ ਭੇਜੇ ਅੱਜ, ਤਾਂ ਉਹਨਾਂ ਨੂੰ ਤਕਰੀਬਨ ਅਗਲੀ ਬਾਈਵੀਂ ਕਿਸ਼ਤ ਤਿਆਰ ਹੈ। ਬਾਈ ਦੂਣਾ ਚੁਤਾਲੀ, ਚੁਤਾਲੀ ਚੁਤਾਲੀ ਹਜ਼ਾਰ ਰੁਪਈਆ ਪੰਦਰਾਂ ਲੱਖ ਕਿਸਾਨਾਂ ਦੇ ਖਾਤੇ 'ਚ ਹੋਰ ਪਵੇਗਾ। ਇਹ ਝਾੜੂ ਦੀ ਜਿਹੜੀ ਨਿਕੰਮੀ ਸਰਕਾਰ ਦੇ ਕਾਰਨ ਇਹ ਰੁਕਿਆ ਹੋਇਆ। ਕਿਸਾਨਾਂ ਨੂੰ ਇਸ ਕਰਕੇ ਕੇਵਾਈਸੀ ਨਹੀਂ ਕਰਦੀ ਕਿ ਕਿਸਾਨ ਬੀਜੇਪੀ ਦੇ ਨਾਲ ਜੁੜ ਜਾਣਗੇ। ਅੱਜ ਚੁਤਾਲੀ ਚੁਤਾਲੀ ਹਜ਼ਾਰ ਰੁਪਇਆ ਇਕੱਲੇ ਇਕੱਲੇ ਕਿਸਾਨ ਦੇ ਖਾਤੇ 'ਚ ਪਊਗਾ ਤਾਂ ਨੇਚਰਲੀ ਹੈ ਕਿ ਕਿਸਾਨਾਂ ਨੂੰ ਯਕੀਨ ਬਣੂਗਾ, ਕਿਸਾਨ ਬੀਜੇਪੀ ਨਾਲ ਜੁੜਨਗੇ। ਇਹ ਆਪਣੇ ਜਿਹੜੇ ਪਾਲੇ ਤੋਂ ਡਰਦੇ ਨੇ, ਆਪ ਕੁਝ ਕਰਨਾ ਨਹੀਂ, ਦੂਜਿਆਂ ਨੂੰ ਕਰਨ ਨਹੀਂ ਦੇ ਰਹੇ।
ਕੋਈ ਆੜ੍ਹਤੀ ਭਰਾਵਾਂ ਵੱਲੋਂ ਵੀ ਵਾਸਤੇ ਵੀ ਕੋਈ ਲੈ ਕੇ ਆ ਰਹੇ ਹੋ ਕੋਈ ਰਾਹਤ ਦੀ ਖਬਰ?
ਆੜ੍ਹਤੀਆਂ ਲਈ ਤਾਂ ਇਹ ਜੀ, ਤੁਸੀਂ ਪਿਛਲੇ ਸਾਲ ਤੋਂ ਦੇਖਿਆਗਾ, ਮੈਂ ਮਾਨਯ ਗ੍ਰਹਿ ਮੰਤਰੀ ਜੀ ਦੇ ਧਿਆਨ 'ਚ ਮੁੱਦੇ ਲਿਆਂਦੇ ਸੀਗੇ। ਆੜ੍ਹਤੀਆਂ ਦਾ ਜਿਹੜਾ ਢਾਈ ਪਰਸੈਂਟ ਦਾ ਮੁੱਦਾ ਸੀਗਾ, ਉਹਨਾਂ ਨੇ ਸਾਡਾ ਤਾਲਮੇਲ ਕਰਕੇ ਉਸ ਟਾਈਮ ਤੇ ਜਿਹੜੇ ਕ੍ਰਿਸ਼ੀ ਮੰਤਰੀ ਸੀਗੇ ਆਦਰਨੀ ਪਿਊਸ਼ ਗੋਇਲ ਜੀ, ਉਹਨਾਂ ਨਾਲ ਵੀ ਆੜ੍ਹਤੀ ਐਸੋਸੀਏਸ਼ਨਾਂ ਦੀ ਮੀਟਿੰਗਾਂ ਹੋਈਆਂ। ਉਸ ਤੋਂ ਬਾਅਦ ਸਰਕਾਰ ਚੇਂਜ ਹੋ ਕੇ ਨਵੀਂ ਸਰਕਾਰ ਬਣੀ ਸਾਡੀ ਚੌਵੀ ਦੇ ਅੰਦਰ, ਤਾਂ ਸ਼੍ਰੀ ਪ੍ਰਹਲਾਦ ਜੋਸ਼ੀ ਜਿਹੜੇ ਮੰਤਰੀ ਸੀ, ਉਹਨਾਂ ਨਾਲ ਵੀ ਤਾਲਮੇਲ ਹੋਇਆ। ਮੈਨੂੰ ਪੂਰੀ ਉਮੀਦ ਹੈ ਕਿ ਕਣਕ ਦੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਜਿਹੜਾ ਆੜ੍ਹਤੀਆਂ ਦਾ ਢਾਈ ਪਰਸੈਂਟ ਵਾਲਾ ਮੁੱਦਾ ਹੈ, ਪੰਜਾਬ ਦੇ ਸਾਰੇ ਆੜ੍ਹਤੀਆਂ ਨੂੰ ਉਹ ਖੁਸ਼ਖਬਰੀ ਕਣਕ ਦੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਮਿਲ ਜੂਗੀ।
ਅ, ਰਣਧੀਰ ਜੀ, ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੇ ਅ, ਮਾਹੌਲ ਨੂੰ ਕਿਵੇਂ ਦੇਖ ਰਹੇ ਹੋ? ਚਾਰ ਸਾਲ ਦਾ ਸਮਾਂ ਜਿਹੜਾ ਬੀਤ ਚੁੱਕਿਆ ਇਹਨਾਂ ਦਾ, ਕੀ ਕੁਝ ਨਜ਼ਰ ਆ ਰਿਹਾ ਤੁਹਾਨੂੰ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ ਆਪਾਂ। ਨਿੱਤ ਦਿਨ, ਹਰ ਦਿਨ ਕਦੇ ਸੁਨਿਆਰੇ ਦੀ ਦੁਕਾਨਾਂ ਤੇ, ਕਦੇ ਦਰਜੀ ਦੇਖੋ ਟੇਲਰ ਮਾਰਿਆ ਗਿਆ, ਅਬੋਹਰ ਦੇ ਅੰਦਰ ਕਿੱਡੀਆਂ ਕਿੱਡੀਆਂ ਵਾਰਦਾਤਾਂ ਹੋ ਰਹੀਆਂ, ਕਦੇ ਸਰਪੰਚ ਨੂੰ ਗੋਲੀ ਮਾਰ ਜਾਂਦੇ ਨੇ ਆ ਕੇ ਦਿਨ, ਹਾਂ ਦਿਨ ਦਿਹਾੜੇ ਸਰੇਆਮ, ਬਿਨਾਂ ਪਹਿਲਾਂ ਤਾਂ ਨਕਾਬਪੋਸ਼ ਆਉਂਦੇ, ਹੁਣ ਤਾਂ ਬਿਨਾਂ ਨਕਾਬ ਪਾਏ ਆਉਂਦੇ ਨੇ ਸਰੇਆਮ।
ਵਪਾਰੀ ਵਰਗ।
ਪੁਲਿਸ ਦਾ, ਪ੍ਰਸ਼ਾਸਨ ਦਾ ਡਰ ਖਤਮ ਹੋ ਚੁੱਕਿਆ। ਕਮੇਡੀਅਨ ਸਰਕਾਰ ਹੈ। ਸਰਕਾਰ ਨੇ ਚਾਰ ਸਾਲ ਦੇ ਵਿੱਚ ਪੰਜਾਬ ਦੀ ਦੁਰਦਸ਼ਾ ਇੰਨੀ ਬੁਰੀ ਕਰਤੀ, ਕਰਜ਼ਾ ਪੰਜਾਬ ਦੇ ਸਿਰ ਅੱਧ ਤੋਂ ਵੱਧ ਹੈਗਾ। ਇਹ ਨਵੀਆਂ ਨਵੀਆਂ ਰੋਜ਼ ਦੀ ਰੋਜ਼ ਯੋਜਨਾਵਾਂ ਬੋਲਦੇ। ਹੁਣ ਦਸ ਲੱਖ ਰੁਪਏ ਵਾਲਾ ਯੋਜਨਾ ਸ਼ੁਰੂ ਕੀਤੀ ਸੀ ਕਿ ਬੀਮਾ ਦੇਵਾਂਗੇ, ਜਿਹੜੇ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਆਯੁਸ਼ਮਾਨ ਯੋਜਨਾ ਜਿਹੜਾ ਚੱਲ ਰਿਹਾ ਪੰਜ ਲੱਖ ਰੁਪਏ ਦਾ ਕਾਰਡ, ਅਗਰ ਇੱਕ ਪਰਿਵਾਰ ਦੇ ਪੰਜ ਮੈਂਬਰ ਨੇ ਤਾਂ ਪੱਚੀ ਲੱਖ ਰੁਪਏ ਦਾ ਬੀਮਾ ਯੋਜਨਾ ਕਵਰ ਹੋ ਰਿਹਾ ਪਹਿਲੀ। ਤੇ ਇਹਦੇ 'ਚ ਇਹਨਾਂ ਦੀ ਪੰਜ ਦਸ ਪਰਸੈਂਟ ਜਿਹੜੀ ਪੰਜਾਬ ਸਰਕਾਰ ਨੇ ਦੇਣਾ ਹੁੰਦਾ, ਇਹ ਆਪਣਾ ਹਿੱਸਾ ਉਹ ਦੇ ਨਹੀਂ ਪਾ ਰਹੇ, ਉਲਟਾ ਦਸ ਲੱਖ ਦੇਣ ਦੀਆਂ ਗੱਲਾਂ ਕਰਦੇ ਨੇ। ਕਰੋੜਾਂ ਰੁਪਈਆ ਇਸ਼ਤਿਹਾਰਾਂ ਤੇ ਮਸ਼ਹੂਰੀਆਂ ਤੇ ਲਾਤਾ। ਇਹ ਮਸ਼ਹੂਰੀਆਂ ਤੋਂ ਬਿਨਾਂ ਔਰ ਝੂਠ ਬੋਲਣ ਤੋਂ ਬਿਨਾਂ ਇਹਨਾਂ ਨੂੰ ਕੋਈ ਕੰਮ ਨਹੀਂ। ਜਦੋਂ ਸਰਕਾਰ ਪਹਿਲਾਂ ਕਾਂਗਰਸ ਦੀ ਸੀ, ਇਹਨਾਂ ਦੇ ਝਾੜੂ ਵਾਲਿਆਂ ਦੀ ਬੀਬੀ ਇਹ ਸਾਰੇ ਬਿਆਨ ਦਿੰਦੇ ਸੀ ਕਿ ਅਸੀਂ ਚੌਵੀ ਫਸਲਾਂ ਤੇ ਐਮਐਸਪੀ ਦੇਵਾਂਗੇ, ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ, ਪੰਜ ਮਿੰਟ 'ਚ ਐਮਐਸਪੀ ਦੇਵਾਂਗੇ। ਟਰੋਲ ਹੋ ਰਹੇ ਨੇ, ਅੱਜ ਤੱਕ ਕਦੇ ਦਿੱਤਾ? ਚਾਰ ਸਾਲ ਨਿਕਲ ਗਏ। ਨਹੀਂ, ਮੈਂ ਅੱਜ ਜਿਹੜਾ ਬਿਆਨ ਤੁਹਾਨੂੰ ਐਮਐਸਪੀ ਦੇਣ ਦੀ ਗੱਲ ਕੀਤੀ ਹੈ, ਇਹ ਬੜੀ ਜ਼ਿੰਮੇਵਾਰੀ ਨਾਲ ਦੇ ਰਿਹਾ ਹਾਂ, ਇਹ ਹੰਡਰਡ ਪਰਸੈਂਟ ਲਾਗੂ ਹੋਏਗਾ।
ਕੀ ਲੱਗਦਾ ਹੈ, ਜਿਵੇਂ ਬਹੁਤ ਸਾਰੀਆਂ ਸਕੀਮਾਂ ਸੈਂਟਰ ਦੀਆਂ ਆਉਂਦੀਆਂ ਨੇਗੀਆਂ, ਪਰੰਤੂ ਪੰਜਾਬ ਸਰਕਾਰ ਜਿਹੜੀ ਆਪਣੇ ਪੱਧਰ ਤੇ ਉਹਨਾਂ ਨੂੰ ਬੰਦ ਕਰ ਦਿੰਦੀ ਹੈ, ਸੈਂਟਰ ਦੀ ਹੀ ਚੱਲ ਰਹੀ ਹੈ। ਆਟਾ ਦਾਲ ਸਕੀਮ ਵੀ ਕੱਲੀ ਸੈਂਟਰ ਦੀ ਚੱਲ ਰਹੀ ਹੈਗੀ, ਇਹਨੂੰ ਕਿਵੇਂ ਦੇਖਦੇ?
ਇਹ ਦੇਖੋ ਜੀ, ਹੁਣ ਪਹਿਲਾਂ ਇਹਨਾਂ ਨੇ ਆਟਾ ਦਾਲ ਸਕੀਮ ਚੱਲ ਰਹੀ ਸੀ, ਇਹਨਾਂ ਨੇ ਕਣਕ ਦੀ ਜਗ੍ਹਾ ਆਟਾ ਦੇਣ ਦੀ ਕੋਸ਼ਿਸ਼ ਕੀਤੀ ਪਿਸਾਈ ਕਰਕੇ। ਉੱਥੇ ਆਪਣਾ ਤਿੰਨ ਚਾਰ ਸੌ ਕਰੋੜ ਰੁਪਏ ਜਿਹੜਾ ਉਹਦੇ ਝੋਲੇ ਤੇ ਆਪਣੀ ਫੋਟੋਆਂ ਲਾਉਣ ਦੇ ਚੱਕਰ 'ਚ ਦੋ ਚਾਰ ਸੌ ਕਰੋੜ ਰੁਪਇਆ ਬਰਬਾਦ ਕੀਤਾ ਹੋਣਾ, ਇਸ਼ਤਿਹਾਰਾਂ ਦੇ ਬਰਬਾਦ ਕੀਤਾ ਹੋਣਾ। ਬਾਅਦ ਦੇ ਵਿੱਚ ਇਹਨਾਂ ਨੂੰ ਉਹ ਫੋਟੋਆਂ ਵਾਲੇ ਝੋਲੇ ਹਟਾਉਣੇ ਪੈ ਗਏ, ਉਹ ਕਾਮਯਾਬ ਨਹੀਂ, ਕਿਉਂਕਿ ਕਣਕ ਖਰਾਬ ਨਹੀਂ ਹੁੰਦੀ, ਆਟਾ ਤਾਂ ਦਸ ਦਿਨ 'ਚ ਖਰਾਬ ਹੋ ਜਾਂਦਾ, ਵੀਹ ਦਿਨ 'ਚ ਖਰਾਬ ਹੋ ਜਾਂਦਾ। ਇਹ ਕੁਛ ਨਹੀਂ ਜੀ, ਇਹ ਕੇਂਦਰ ਦੀਆਂ ਯੋਜਨਾਵਾਂ ਤੇ ਆਪਣੀ ਫੋਟੋ ਲਾ ਕੇ। ਹੁਣ ਪਿੰਡਾਂ ਦੇ ਵਿੱਚ ਦੇਖ ਲਓ, ਨਹਿਰੀ ਪਾਣੀ ਦੇ ਜਿਹੜੇ ਅੰਡਰਗਰਾਉਂਡ ਜਿਹੜੇ ਪਾਈਪਲਾਈਨ ਪੈ ਰਹੇ ਨੇ, ਇਹ ਵੀ ਕੇਂਦਰ ਦੀ ਯੋਜਨਾ ਸਾਰੀ, ਤੇ ਮਸ਼ਹੂਰੀਆਂ ਆਪਣੀਆਂ ਕਰਦੇ। ਹੁਣ ਸਰਕਾਰ ਹੈ, ਸਰਕਾਰ ਦੇ ਮੰਤਰੀ ਜਾਂਦੇ ਨੇ, ਉਦਘਾਟਨ ਕਰਦੇ ਨੇ। ਅਸੀਂ ਆਉਣ ਵਾਲੇ ਦਿਨਾਂ 'ਚ ਇਹ ਤੇ ਵੀ ਅਸੀਂ ਪਰਮਾਤਮਾ ਸੁੱਖ ਰੱਖੂਗਾ, ਪਿੰਡਾਂ ਜਾਵਾਂਗੇ, ਦੱਸਾਂਗੇ ਸਾਰਿਆਂ ਨੂੰ।
ਪੰਜਾਬ ਦਾ ਮਾਹੌਲ ਦੋ ਹਜ਼ਾਰ ਸਤਾਈ ਦਾ ਕਿਵੇਂ ਨਜ਼ਰ ਆਉਂਦਾ ਤੁਹਾਨੂੰ? ਬੀਜੇਪੀ ਦਾ ਕਿੱਥੇ ਸਟੈਂਡ ਦੇਖਦੇ ਹੋ?
ਬੀਜੇਪੀ ਜੀ ਪਿੰਡਾਂ ਦੇ ਵਿੱਚ ਤੁਸੀਂ ਦੇਖੋ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਿੱਤਣ ਵਾਲਿਆਂ ਦੀ ਗਿਣਤੀ ਬੇਸ਼ੱਕ ਜੀ ਘੱਟ ਹੁੰਦੀ ਹੈ, ਕਿਉਂਕਿ ਇਹ ਪਤਾ ਹੀ ਹੈ ਪੰਜਾਬ ਦਾ ਸ਼ੁਰੂ ਤੋਂ ਰਿਹਾ ਕਿ ਜਿਹਦੀ ਸਰਕਾਰ ਆ ਉਸੇ ਦੇ ਕੈਂਡੀਡੇਟ ਜ਼ਿਆਦਾ ਜਿੱਤਦੇ ਨੇ, ਪੰਚ ਸਰਪੰਚ ਸਾਰੀਆਂ ਇਲੈਕਸ਼ਨਾਂ ਹੁੰਦੀਆਂ ਨੇ। ਪਰੰਤੂ ਦੇਖੋ, ਪੰਜਾਬ ਦੇ ਹਰ ਪਿੰਡ 'ਚ ਸਾਡਾ ਬੂਥ ਲੱਗਿਆ, ਜਦ ਕਿ ਪਹਿਲਾਂ ਪਿੰਡਾਂ ਦੇ ਵਿੱਚ ਕੋਈ ਬਸਤਾ ਫੜਨ ਨੂੰ ਤਿਆਰ ਨਹੀਂ ਹੁੰਦਾ ਸੀਗਾ। ਇਹਦਾ ਮਤਲਬ ਲੋਕ ਜੁੜ ਰਹੇ ਨੇ। ਪੰਜਾਬ ਦਾ ਐਸਸੀ ਐਸਟੀ ਭਾਈਚਾਰਾ, ਓਬੀਸੀ ਭਾਈਚਾਰਾ, ਪੰਜਾਬ ਦੇ ਕਿਸਾਨ, ਵਪਾਰੀ ਵਰਗ ਸਾਰੇ ਦੁਖੀ ਨੇ ਇਹਨਾਂ ਤੋਂ। ਬੱਚਾ ਬੱਚਾ ਕਰਲਾ ਰਿਹਾ ਬੀਜੇਪੀ ਨੂੰ, ਨਾਲ ਲੱਗਦੀ ਸਟੇਟ ਨੂੰ ਦੇਖ ਰਿਹਾ, ਹਰਿਆਣੇ ਨੂੰ ਕਿੰਨਾ ਜ਼ਿਆਦਾ ਡਿਵੈਲਪ ਕਰ ਰਿਹਾ। ਹੁਣ ਹਰਿਆਣੇ 'ਚ ਦੇਖੋ ਤੁਸੀਂ, ਤਿੰਨ ਹਜ਼ਾਰ ਬੁਢਾਪਾ ਪੈਨਸ਼ਨ ਆ ਰਹੀ ਹੈ, ਇੱਕੀ ਸੌ ਰੁਪਏ ਜਿਹੜੀ ਲਾਡਲੀ ਯੋਜਨਾ ਜਿਹੜੀ ਮਾਤਾਵਾਂ ਭੈਣਾਂ ਨੂੰ ਦੇ ਰਹੇ ਸੀ, ਵਾਅਦਾ ਕੀਤਾ ਸੀਗਾ, ਉਹ ਦੇਣਾ ਪਹਿਲੇ ਦਿਨ ਤੋਂ ਸ਼ੁਰੂ ਕਰਤਾ। ਅਗਰ ਇੱਕ ਪਰਿਵਾਰ ਦੇ ਵਿੱਚ ਦੋ ਬੰਦਿਆਂ ਨੂੰ ਇਹ ਯੋਜਨਾ ਦਾ ਲਾਭ ਮਿਲਦਾ ਤਾਂ ਦਸ ਹਜ਼ਾਰ ਰੁਪਇਆ ਮਹੀਨੇ ਦਾ ਹੋ ਗਿਆ। ਤਾਂ ਇਹਨਾਂ ਨੇ ਹਜ਼ਾਰ ਰੁਪਇਆ ਮਹੀਨਾ ਦਾ ਝੂਠੇ ਫਾਰਮ ਭਰੇ, ਡਾਟਾ ਲੋਕਾਂ ਦਾ ਚੋਰੀ ਕੀਤਾ ਤੇ ਦਿੱਤਾ ਅੱਜ ਤੱਕ ਨਹੀਂ। ਹਰ ਵਾਰੀ ਡੇਟ ਤੇ ਡੇਟ ਦੇਈ ਜਾਂਦੇ ਨੇਗੇ। ਇਹਨਾਂ ਨੇ ਦੇਣਾ ਲੈਣਾ ਕੁਛ ਨਹੀਂ ਜੀ। ਲੋਕਾਂ ਨੂੰ ਸਮਝ ਆ ਚੁੱਕੀ ਹੈ ਕਿ ਪੰਜਾਬ ਦਾ ਭਲਾ ਤਾਂ ਹੀ ਹੋ ਸਕਦਾ ਅਗਰ ਪੰਜਾਬ ਦੇ ਵਿੱਚ ਬੀਜੇਪੀ ਆਏਗੀ। ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਚ ਸਾਡੀ ਸਰਕਾਰ ਜਿਹੜੀ ਬਣਨ ਜਾ ਰਹੀ ਹੈ ਔਰ ਉਹਦੇ ਲਈ ਆਦਰਨੀय ਗ੍ਰਹਿ ਮੰਤਰੀ ਜੀ ਸਾਡੇ ਜਿਹੜੇ ਹੈਗੇ ਨੇ ਸ੍ਰੀ ਅਮਿਤ ਸ਼ਾਹ ਜੀ, ਬਾਈ ਤਰੀਕ ਨੂੰ, ਬਾਈ ਫਰਵਰੀ ਨੂੰ ਮੋਗਾ ਦੇ ਵਿੱਚ ਅਸੀਂ ਕਿਸਾਨ ਮੋਰਚੇ ਦੀ ਇੱਕ ਰੈਲੀ ਰੱਖੀ ਹੈ, ਜਿਹਦੇ 'ਚ ਇੱਕ ਲੱਖ ਬੰਦੇ ਦਾ ਇਕੱਠ ਹੋਣ ਜਾ ਰਿਹਾ ਔਰ ਸਾਨੂੰ ਉਮੀਦ ਹੈ ਪ੍ਰਮਾਤਮਾ ਦੀ ਕਿਰਪਾ ਰਹੀ ਤਾਂ ਕੁਝ ਵੱਡੇ ਐਲਾਨ ਹੋਣ ਦੀ ਸਾਨੂੰ ਵੱਡੀ।
ਵੀ ਅ, ਪੰਜਾਬ ਦੇ ਵਿੱਚ ਆ ਰਹੀ ਹੈ ਕਿ ਕਿਸਾਨ ਇਹਨੂੰ ਐਕਸੈਪਟ ਕਰਨਗੇ?
ਬਿਲਕੁਲ ਜੀ, ਕਿਸਾਨ ਅਸੀਂ ਵੀ, ਮੈਂ ਵੀ ਕਿਸਾਨ ਦਾ ਪੁੱਤ ਹਾਂ ਜੀ, ਸਾਰੇ ਕਿਸਾਨ ਹੈਗੇ, ਐਸੀ ਕੋਈ ਗੱਲ ਨਹੀਂ। ਕਿਸਾਨ ਦਿਨੋਂ ਦਿਨ ਭਰਤੀ ਹੋ ਰਹੇ ਨੇ ਬੀਜੇਪੀ ਦੇ ਵਿੱਚ ਔਰ ਲੋਕ ਉਡੀਕ ਰਹੇ ਨੇ। ਆ ਹੁਣ ਤੁਸੀਂ ਸਾਡੇ ਮਾਨਯੋਗ ਜਿਹੜੇ ਹਿੰਦੁਸਤਾਨ ਦੇ ਸਾਡੇ ਰਾਸ਼ਟਰੀ ਪ੍ਰਧਾਨ ਕੱਲ੍ਹ ਜਿਹੜੇ ਕਾਗਜ਼ ਨਾਮਜ਼ਦ ਹੋਏ ਨੇ, ਅੱਜ ਉਹ ਚੁਣੇ ਗਏ ਨੇ ਨਿਤਿਨ ਨਵੀਨ ਜੀ। ਤੇ ਇਸ ਤੋਂ ਬਾਅਦ ਸਾਡਾ ਹੁਣ ਪੰਜਾਬ ਦੀਆਂ ਟੀਮਾਂ ਵੀ ਤਿਆਰ ਹੋਣੀਆਂ ਨੇ, ਜ਼ਿਲ੍ਹਿਆਂ ਦੀਆਂ ਟੀਮਾਂ ਤਿਆਰ ਹੋ ਰਹੀਆਂ ਨੇ, ਅਸੀਂ ਪਿੰਡਾਂ 'ਚ ਜਾ ਰਹੇ ਹਾਂ ਲਗਾਤਾਰ। ਪ੍ਰਮਾਤਮਾ ਸੁੱਖ ਰੱਖੂਗਾ ਜੀ, ਦੋ ਹਜ਼ਾਰ ਸਤਾਈ ਕੱਲੀ ਬੀਜੇਪੀ ਚੋਣ ਲੜ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਊ।